20 ਅਗਸਤ ਨੂੰ ਮੋਹਾਲੀ ਵਿਖੇ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਨਿਰੰਤਰ 9 ਮਹੀਨਿਆਂ ਤੋਂ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਦੇ ਸਮੂਹ ਆਗੂ ਅਤੇ ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰਾਂ ਨੇ ਮੋਰਚਾ ਸਥਾਨ ਤੇ ਇੱਕ ਵਿਸ਼ਾਲ ਇਕੱਠ ਕੀਤਾ ਤੇ ਪੁਲਿਸ ਦੀਆਂ ਵਧੀਕੀਆਂ ਦੇ ਵਿਰੋਧ ਵਿੱਚ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਪ੍ਰਦਰਸ਼ਨ ਵਿੱਚ ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਭੜਾ ਅਤੇ ਰਾਜਾ ਰਜਿੰਦਰ ਸਿੰਘ ਨਨਹੇੜੀਆਂ ਬਸਪਾ ਆਗੂ ਨੇ ਆਏ ਲੋਕਾਂ ਨੂੰ ਸੰਬੋਧਨ ਕੀਤਾ। ਉਨ੍ਹਾਂ ਕਿਹਾ ਕਿ ਸਾਡਾ ਇਹ ਮੋਰਚਾ ਜਾਅਲੀ ਜਾਤੀ ਸਰਟੀਫਿਕੇਟ ਧਾਰਕਾਂ ਨੂੰ ਸਲਾਖਾਂ ਅੰਦਰ ਬੰਦ ਕਰਕੇ ਹੀ ਦਮ ਲਵੇਗਾ। ਉਨ੍ਹਾਂ ਨੇ ਨਜਾਇਜ਼ 6 ਕੇਸਾਂ ਬਾਰੇ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਧਿਆਨ ਦੇ ਕੇ ਜਲਦ ਨਿਪਟਾਰਾ ਕਰਨ ਲਈ ਕਿਹਾ। ਜਦੋਂ ਧਰਨਾਕਾਰੀਆਂ ਨੇ ਬਲਵਿੰਦਰ ਕੁੰਭੜਾ ਤੇ ਰਾਜਾ ਨਨਹੇੜੀਆਂ ਦੀ ਅਗਵਾਈ ਵਿੱਚ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਤਾਂ ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਕਰਨ ਲਈ ਐਸਪੀ ਹਰਵੀਰ ਸਿੰਘ ਅਟਵਾਲ ਭਾਰੀ ਫੋਰਸ ਨਾਲ ਆਏ ਤੇ ਬਲਵਿੰਦਰ ਸਿੰਘ ਕੁੰਭੜਾ ਨੇ ਉਹਨਾਂ ਨੂੰ ਉਪਰੋਕਤ ਕੇਸਾਂ ਦਾ ਵੇਰਵਾ ਦੱਸਿਆ ਤੇ ਡੀਆਈਜੀ ਰੇਂਜ ਰੂਪਨਗਰ ਰਾਹੀਂ ਮੁੱਖ ਮੰਤਰੀ ਪੰਜਾਬ, ਡੀਜੀਪੀ ਪੰਜਾਬ, ਡੀਆਈਜੀ ਰੂਪਨਗਰ ਤੇ ਐਸਐਸਪੀ ਮੋਹਾਲੀ ਨੂੰ ਮੰਗ ਪੱਤਰ ਭੇਜਿਆ। ਆਓ ਸੁਣਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਇੱਕ ਰਿਪੋਰਟ।
ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ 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 ਮੁਰਦਾਬਾਦ!
ਪ੍ਰਸ਼ਾਸਨ ਨੂੰ ਪ੍ਰਸ਼ਾਸਨਿਕ ਅਧਿਕਾਰੀ ਆ ਗਿਆ ਸ਼ਾਇਦ ਇੱਥੇ ਸਰ ਜੇ, ਪਰ ਜਦੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਪੁਲਿਸ ਨਾ ਜਾਗੀ ਤਾਂ ਸਾਨੂੰ ਸਾਰੇ ਬੰਦੇ ਨੂੰ ਇੱਥੇ ਖੇਚਲ ਦੇਣੀ ਪਈ। ਜਿਵੇਂ ਨਗਰ ਨਿਗਮ ਮੋਹਾਲੀ ਦਾ ਇੱਕ ਮੈਟਰ ਸੀ, ਤੁਸੀਂ ਸੁਣ ਲਿਆ, ਮੁੱਲਾਂਪੁਰ ਨਦੀ ਦਾ ਇੱਕ ਮੈਟਰ ਸੀ। 6-7 ਮੁਕੱਦਮੇ ਆ ਜਿਹੜੇ ਕੇਸ ਹੈਗੇ ਜਿਨ੍ਹਾਂ 'ਚ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਤਿੰਨ ਕੇਸ ਜਿਹਦੇ ਤੇ ਥਾਣੇ 8 ਫੇਸ ਦੇ ਆ, ਜਿਹਦੇ 'ਚ ਮੇਰੇ ਤੇ FIR ਹੋ ਜਾਂਦੀ, ਘਰ ਵਾਲੀ ਤੇ ਦਰਜ ਹੋ ਜਾਂਦੀ, ਚੋਰਾਂ ਦੇ ਖਿਲਾਫ FIR ਦਰਜ ਨਹੀਂ ਹੁੰਦੀ, ਯਾਰ ਚੋਰਾਂ ਦੇ ਬੰਦੇ ਖਿਲਾਫ ਬੋਲਦਾ ਉਹਨਾਂ ਦੇ ਖਿਲਾਫ FIR ਦਰਜ ਕਰ ਦਿੰਦੀ ਹੈ। ਤੇ ਇਹਨਾਂ ਕੋਲੇ ਐਸਪੀ ਹਰਵੀਰ ਸਿੰਘ ਅਟਵਾਲ ਜੀ ਜਿਹੜੇ ਮੰਗ ਪੱਤਰ ਲੈ ਗਏ, ਇਹਨਾਂ ਕੋਲੇ ਪਈ ਹੈ ਪਿਛਲੇ 5 ਮਹੀਨੇ ਤੋਂ। ਤੇ ਹੁਣ ਕਹਿ ਕੇ ਗਏ ਸਭ ਦੇ ਸਾਹਮਣੇ ਕਹਿ ਕੇ ਗਏ ਵੀ ਹਾਂ ਜੀ ਤੁਹਾਡਾ ਕਰਾਂਗੇ ਨਿਬੇੜਾ। ਤੇ ਦੂਜੇ ਰਕੇਸ਼ ਕੁਮਾਰ ASI ਹੈ, ਨੈਸ਼ਨਲ ਕਮਿਸ਼ਨ ਦੇ ਪੰਜਾਬ ਦੇ ਕਮਿਸ਼ਨ ਦੇ ਖਿਲਾਫ ਆਰਡਰ ਕੀਤੇ ਹੋਏ ਨੇ। ਅੱਜ 2014 ਦਾ ਕੇਸ ਹੈ, ਕੋਈ ਕਾਰਵਾਈ ਨਹੀਂ ਹੋਈ ਮੁੜ ਕੇ, ਉਹਨਾਂ ਦਾ ਇੱਕ ਮੰਗ ਪੱਤਰ ਦੇਣ ਆਏ ਸੀ। ਦੂਜਾ ਇੱਕ ਬੀਬੀ ਦੇ ਬੇਟੇ ਨੂੰ ਘਰ ਤੇ ਹੀ ਚੱਕਦੇ ਆ, ਨਸ਼ੇ ਦਾ ਕੇਸ ਪਾ ਦਿੰਦੇ ਆ, ਉਹ CCTV ਕੈਮਰਿਆਂ 'ਚ ਫੋਟੋ ਆ ਜਾਂਦੀ ਹੈ, ਸਾਰਾ ਕੁਝ ਆ ਜਾਂਦਾ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੋਈ ਕਾਰਵਾਈ ਨਹੀਂ। ਤੀਸਰਾ ਜਿਹੜਾ ਹੈਗਾ ਬਣੌਗੀ 'ਚ ਇੱਕ ਨਵੀਂ ਵਿਆਹੁਤਾ ਜਿਹੜੀ ਲੜਕੀ ਬੇਟੀ ਮਰ ਜਾਂਦੀ ਹੈ, ਪੁਲਿਸ 3 ਦਿਨ ਡੈੱਡ ਬੋਡੀ ਕੋਲੇ ਨਹੀਂ ਜਾਣ ਦਿੰਦੀ, ਉਹਦਾ ਡੈੱਡ ਬੋਡੀ ਸਰੀਰ ਨਹੀਂ ਦੇਖਣ ਦਿੰਦੀ। ਉਹ ਤੋਂ ਬਾਅਦ ਜਿਹੜਾ ਹੈਗਾ ਉਹ ਜਿਹੜਾ ਬਿਆਨ ਜ਼ਬਰਦਸਤੀ ਕਰਾ ਕੇ ਸਾਈਨ ਕਰਾ ਲੈਂਦੇ। ਜਦੋਂ ਅਸੀਂ ਪ੍ਰੈਸ 'ਚ ਦਿੰਦੇ ਹਾਂ ਘਿਰਾਓ ਕਰਨ ਦਾ, ਫਿਰ ਉਹ ਬੰਦਾ 5 ਮਹੀਨੇ ਅਰੈਸਟ ਕਰਦੇ। ਹਲੇ ਵੀ ਦੋ ਦੋਸ਼ੀ ਜਿਹੜੇ ਫਰਾਰ ਨੇ।
ਤੇ ਇਸੇ ਤਰ੍ਹਾਂ ਗੱਲ ਕਰ ਲਈ, ਇੱਕ ਦਿਲਵਰ ਖਾਨ ਜੀ ਮਟੌਰ ਤੋਂ ਕੇਸ ਦਰਜ ਹੋਇਆ ਸੀ, ਇਹਦੇ ਤੇ ਇਹਨਾਂ ਨੇ ਕੰਪਲੇਂਟ ਦਿੱਤੀ, ਇਹਨਾਂ ਦੀ ਪਰਚਾ ਕਰਤਾ, ਮੁੜ ਕੇ ਕੋਈ ਇਨਵੈਸਟੀਗੇਸ਼ਨ ਨਹੀਂ। ਤੇ ਸਾਡੇ ਕੋਲ ਰਣਜੀਤ ਸਿੰਘ ਜੀ ਸਬ ਇੰਸਪੈਕਟਰ ਰਿਟਾਇਰਡ ਹੈ ਖੰਨੇ ਤੋਂ, ਇਹਨਾਂ ਨੇ ਇੱਕ 2012 ਚ ਮੁਕੱਦਮਾ ਇੱਕ ਟਰੈਵਲ ਏਜੰਟ ਨਿਸ਼ਾ ਚਾਵਲਾ ਦੇ ਖਿਲਾਫ ਕਰਾਇਆ ਸੀ, 76 ਨੰਬਰ FIR ਹੈ, ਜਿਹਦੇ ਤੇ ਚੈੱਕ ਦੁਆਰਾ ਪੁਲਿਸ ਰਿਸ਼ਵਤ ਲੈ ਲੈਂਦੀ ਹੈ। ਐਸਪੀ ਨਾਲ SHO, DSP ਉਹ ਵੰਡ ਲੈਂਦੇ। ਜਦੋਂ ਇਹ ਸਾਰਾ ਡਿਊਟੀ ਕਰੀ, ਪੁਲਿਸ 'ਚ ਰਿਹਾ, ਇਹਨਾਂ ਨੂੰ ਸਾਰਾ ਡਾਟੇ ਦਾ ਪਤਾ, ਇਹਦਾ ਰਿਕਾਰਡ ਕਢਾਇਆ, RTI 'ਚ ਪ੍ਰੈਸ ਕਾਨਫਰੰਸਾਂ ਹੋਈਆਂ, ਪਰ ਲੇਕਿਨ ਜਿਹੜੀ ਮੋਹਾਲੀ ਦੀ ਪੁਲਿਸ ਹੈ ਉਹ ਰਿਸ਼ਵਤ ਵੀ ਚੈੱਕ ਦੁਆਰਾ ਵੈਟ 'ਚ ਚੱਲ ਰਹੀ, ਪੱਕੇ 'ਚ ਚੱਲ ਰਹੀ, ਜਿਹਦਾ ਅਸੀਂ ਰਿਕਾਰਡ ਦੇ ਸਕਦੇ ਹਾਂ। ਜਿਹੜੀ ਪੰਜਾਬ ਸਰਕਾਰ ਆਪਣੀ ਝਾੜੂ ਵਾਲਿਆਂ ਦੀ ਪਾਰਟੀ ਕਹਿੰਦੀ ਸੀ ਵੀ ਸਾਡਾ ਝਾੜੂ ਵਾਲਾ, ਝਾੜੂ ਵਾਲਿਆਂ ਦੀ ਸਰਕਾਰ 'ਚ ਝਾੜੂ ਵਾਲਿਆਂ ਦੀ ਰਿਸ਼ਵਤ ਲਈ ਜਾਂਦੀ ਹੈ। ਜਿਹੜੇ ਸਵੀਪਰ ਕਿੰਨੇ ਕੁ ਵੱਡੀ ਪੋਸਟ ਹੁੰਦੀ ਹੈ ਝਾੜੂ ਪੋਚੇ ਵਾਲਿਆਂ ਦੀ, ਉਹਨਾਂ ਤੋਂ ਵੀ ਰਿਸ਼ਵਤ ਲੈ ਲੈਂਦੇ ਆ 20-20 ਹਜ਼ਾਰ ਰੁਪਏ। ਦੱਸੋ ਕਿੱਥੇ ਰਿਸ਼ਵਤ ਜਾਊ? ਇਸੇ ਤਰ੍ਹਾਂ ਅਸੀਂ ਬਾਹਰ ਵੱਖ-ਵੱਖ ਥਾਣਿਆਂ ਦੇ ਸਾਰੇ ਬਰੀਫ 'ਚ ਕੇਸ ਸਮਝਾਏ ਆ। ਹੁਣ ਤੁਹਾਡੇ ਸਾਹਮਣੇ ਕਹਿ ਕੇ ਗਏ ਵੀ ਹਾਂਜੀ, ਤੁਹਾਡਾ ਜਿਹੜਾ ਮੈਟਰ ਦੋ ਸੀ ਕੰਪਲੀਟ ਕਰਦੇ, ਚਾਰ ਤੁਹਾਡੇ ਰਹੇ ਵੇ, ਹੁਣ ਪਤਾ ਨਹੀਂ ਉਹ ਕਿਹੜੇ ਰਹੇ ਵੇ। ਹੁਣ ਅਸੀਂ ਬਾਅਦ 'ਚ ਸਾਨੂੰ ਫੋਨ ਆਊਗਾ, ਇਨਫੋਰਮੇਸ਼ਨ ਆਊਗੀ, ਮੈਸੇਜ ਆਊਗਾ। ਨਹੀਂ, ਇਹ ਸਾਰੇ ਸਾਥੀ ਰਾਜਾ ਜੀ ਨਨੇੜੀਆਂ ਜੀ ਖੜੇ ਆ, ਬਹੁਜਨ ਸਮਾਜ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਖੜੇ ਆ ਤੇ ਸਾਰੇ ਜਿਹੜੇ ਪੀੜਤ ਪਰਿਵਾਰ ਹੈ ਆਪਣੇ ਆਪਣੇ ਕੇਸਾਂ ਨੂੰ ਲੈ ਕੇ ਸਾਰੇ ਆਏ ਸੀ। ਤੁਹਾਡੇ ਰਾਹੀਂ ਅਸੀਂ ਫਰਿਆਦ ਕੀਤੀ ਹੈ, ਮੰਗ ਪੱਤਰ ਇੱਕ ਮਾਨਯੋਗ ਮੁੱਖ ਮੰਤਰੀ ਨੂੰ, ਇੱਕ DGP Punjab ਨੂੰ ਤੇ ਇੱਕ DIG ਨੂੰ ਤੇ ਇੱਕ SSP ਨੂੰ ਜਿਹੜੇ ਮੰਗ ਪੱਤਰ ਅਸੀਂ ਭੇਜੇ, ਉਹਨਾਂ ਵਾਸਤੇ ਵਿਸ਼ਵਾਸਨ ਦਵਾ ਕੇ ਗਏ। ਤਾਂ ਇਹ ਜਿਹੜਾ ਸਾਡਾ ਕੰਮ ਕਰ ਦਿੰਦੇ, ਤੁਹਾਡਾ ਵੀ ਤਹਿ ਦਿਲੋਂ ਧੰਨਵਾਦ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਅੱਜ ਜੋ ਬਲਵਿੰਦਰ ਕੁੰਭੜਾ ਜੀ ਦੀ ਅਗਵਾਈ ਦੇ ਅੰਦਰ ਜਿਹੜਾ ਵਿਸ਼ਾਲ ਧਰਨਾ ਦਿੱਤਾ ਗਿਆ ਔਰ ਬਹੁਤ ਸਾਰੇ ਪੀੜਤ ਜਿਹੜੇ ਇਹ ਮੋਹਾਲੀ ਜ਼ਿਲ੍ਹੇ ਦੀ, ਮੈਂ ਕਹਿੰਦਾ ਪੂਰੇ ਪੰਜਾਬ ਦਾ ਪਤਾ ਨਹੀਂ ਕਿਆ ਹਾਲ ਹੋਏਗਾ। ਔਰ ਕੇਸਾਂ ਨੂੰ ਸੁਣ ਕੇ ਹੈਰਾਨੀ ਹੁੰਦੀ ਹੈ ਕਿ ਵੀ ਜਿਹੜਾ ਬੰਦਾ ਦਰਖਾਸਤ ਲੈ ਕੇ ਜਾਂਦਾ, ਪਰਚਾ ਉਹ 'ਤੇ ਹੋ ਜਾਂਦਾ। ਔਰ ਬੜੀ ਦੁਖਦਾਈ ਦੁੱਖ ਹੋਇਆ ਗੱਲਾਂ ਸੁਣ ਕੇ, ਭਾਈ ਸਾਹਿਬ ਪੁਲਿਸ ਇੰਸਪੈਕਟਰ ਰਹੇ, ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਹੋਰ ਲੋਕਾਂ ਦਾ ਕਿਆ ਹਾਲ ਹੋਵੇਗਾ, ਜਿਹੜੇ ਗਰੀਬ ਲੋਕਾਂ ਦਾ ਹਾਲ ਕਿਆ ਹੋਏਗਾ? ਇਸ ਕਰਕੇ ਸਰਕਾਰ ਬੁਰੀ ਤਰ੍ਹਾਂ ਫੇਲ ਹੈ। ਭ੍ਰਿਸ਼ਟਾਚਾਰ ਦਾ ਜਿਹੜਾ ਕੋਈ ਤਹਿਸੀਲਦਾਰ ਅਫਸਰ ਹੈ, ਕੋਈ ਪੁਲਿਸ ਦਾ ਚੌਂਕੀਦਾਰ ਹੈ ਜਾਂ ਕੋਈ ਥਾਣਾ, ਸਭ ਇਹ ਭ੍ਰਿਸ਼ਟਾਚਾਰ ਦੇ ਅੱਡੇ ਬਣ ਚੁੱਕੇ ਹੈ। ਔਰ ਪਹਿਲਾਂ ਨਾਲੋਂ ਜਿਹੜੀ ਪਹਿਲੀਆਂ ਸਰਕਾਰਾਂ ਨਾਲੋਂ ਉਹਨਾਂ ਨੂੰ 4 ਗੁਣਾ ਰਿਸ਼ਵਤ ਜ਼ਿਆਦਾ ਚੱਲਦੀ ਹੈ। ਤੁਸੀਂ ਤਹਿਸੀਲ ਚੱਲ ਜਾਓ, ਤੁਸੀਂ BDO ਦਫ਼ਤਰ ਚੱਲ, ਜਿੱਥੇ ਮਰਜ਼ੀ ਚੱਲ ਜਾਓ, ਮਤਲਬ ਕਿ ਸਰਕਾਰ ਬੁਰੀ ਤਰ੍ਹਾਂ ਫੇਲ ਹੈ, ਲੋਕਾਂ ਦਾ ਜਿਊਣਾ ਮੁਸ਼ਕਲ ਹੋ ਚੁੱਕਿਆ ਹੈ। ਔਰ ਅਸੀਂ ਅੱਜ ਚੇਤਾਵਨੀ ਦੇਣ ਆਏ ਹਾਂ, ਮੰਗ ਪੱਤਰ ਲਿਆ। ਔਰ ਮੈਂ ਇਹ ਕਹਿਣਾ ਚਾਹਾਂਗਾ ਸਾਰੇ ਸਾਥੀਆਂ ਨੂੰ ਕਿ ਵੀ ਵੱਡੇ ਪੈਮਾਨੇ ਤੇ ਜਿੰਨਾ ਅੱਜ ਇਕੱਠ ਹੈ ਇਹ ਘੱਟ ਹੈ, ਆਉਣ ਵਾਲੇ ਸਮੇਂ ਦੇ ਅੰਦਰ ਵੱਡਾ ਇਕੱਠ ਕਰਕੇ, ਹਜ਼ਾਰਾਂ 'ਚ ਇਕੱਠ ਕਰਕੇ ਔਰ ਫਿਰ ਅਣਮਿੱਥੇ ਸਮੇਂ ਲਈ ਧਰਨਾ ਲਾਈਏ ਤਾਂ ਇਹ ਮਸਲੇ ਹੱਲ ਹੋਣਗੇ।
ਠੀਕ ਹੈ।
ਨਹੀਂ ਹਾਸਲ ਨਹੀਂ।
ਕਹੂੰਗਾ ਵੀ ਜਿੱਦਣ ਦੀ ਸਾਡੀ ਅਸੀਂ ਗਲਤੀ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਬੈਠੇ ਵੀ ਰਿਸ਼ਵਤ ਵੱਧ ਗਈ ਆ। ਇੱਥੇ ਇਹੋ ਜਿਹੇ ਹਾਲਾਤ ਹੋ ਗਏ ਮੋਹਾਲੀ ਦੇ ਵਿੱਚ। ਮਾਨ ਸਾਹਿਬ ਤਾਂ ਕਹਿੰਦੇ ਨੇ ਵੀ ਮੈਨੂੰ ਕੋਈ ਸਬੂਤ ਲਿਆਓ, ਆ ਚੈੱਕ ਆ।
ਆਹ ਸਿਪਾਹੀ ਦੇ ਦਸਤਖਤ ਨੇ। ਇਹ ਸਿਪਾਹੀ 10 ਸਾਲਾਂ 'ਚ ਇੱਥੋਂ ਦੀ ਮੋਹਾਲੀ ਦੀ ਪੁਲਿਸ ਦੱਸ ਦੇਵੇ ਵੀ ਬੈਂਕ 'ਚ ਗਿਆ ਕੀ ਕਰਨ ਸੀ।
ਮਾਮਲਾ ਕਿੱਥੋਂ ਦਾ ਸੀ? ਕੀ ਮਾਮਲਾ?
ਮਟੌਰ ਥਾਣੇ ਦਾ। ਮੇਰੇ ਲੜਕੇ ਨੂੰ ਬਾਹਰ ਭੇਜਣ ਵਾਸਤੇ ਐਗਰੀਮੈਂਟ ਕਰ ਲਿਆ ਵੀ ਬਾਹਰ ਆ ਨੌਕਰੀ ਮਿਲੂਗੀ, ਸਬਜ਼ ਬਾਗ ਦਿਖਾਇਆ ਤੇ ਉਹ ਸਬਜ਼ ਬਾਗ ਦੇ ਵਿੱਚ ਫਸ ਗਏ ਸੀ। ਹਰ ਬੰਦਾ ਕਹਿੰਦਾ ਵੀ ਮੇਰਾ ਬੱਚਾ ਸੈੱਟ ਹੋ ਜਾਵੇ ਤੇ ਇਹਨਾਂ ਨੇ ਪੈਸੇ ਲੈ ਲਏ। ਇੱਥੇ ਤੱਕ ਹੈ ਵੀ ਬਲਵੰਤ ਸਿੰਘ ਰਾਮੋਵਾਲੀਆ ਦਾ ਪੀਏ ਵੀ ਇਸ ਕੇਸ ਦੇ ਵਿੱਚ ਰਿਸ਼ਵਤ ਲੈ ਗਿਆ। ਆ ਹੈਗਾ ਜੀ ਰਾਜੀਨਾਮਾ।
ਦੀਪਿੰਦਰ ਅਖਲੀਆ।
ਦੀਪਿੰਦਰ ਸਿੰਘ ਅਕਲੀਏ ਨੇ ਸਾਡੇ ਕਿਤੇ ਦਸਤਖਤ ਨੇ, ਦਿਖਾ ਦਿਓ। ਪੀੜਤ ਅਸੀਂ ਆ, ਦੀਪਿੰਦਰ ਅਕਲੀਆ ਰਾਜੀਨਾਮਾ ਕਰਤਾ।
ਚਲੋ ਮੈਂ ਤੁਹਾਨੂੰ ਕਹਿਣਾ।
ਦੇਖੋ ਨਵਾਂ ਕੰਮ। ਐਸਐਸਪੀ ਨੇ ਇੱਕ ਨਹੀਂ ਸੁਣੀ ਸਾਡੀ।
ਕਿੰਨੇ ਸਾਲ ਹੋ ਗਏ ਹੁਣ ਇਹਨੂੰ?
ਇਹ 2012 ਦਾ ਚੱਲਦਾ ਜੀ
12 ਸਾਲ ਹੋ ਗਏ।
ਮਤਲਬ 12
12 ਸਾਲ ਦਾ ਬਨਵਾਸ ਵੀ
12 ਸਾਲ ਬਰਬਾਦ ਹੋ ਗਏ ਜੀ। 12 ਦੇ ਵਿੱਚ ਹੁਣ ਮੈਨੂੰ ਇਹ ਕਹਿੰਦੇ ਨੇ ਵੀ ਤੂੰ 5 ਲੱਖ ਰੁਪਈਆ ਲੈ ਲਿਆ। ਮੈਂ ਵੀ ਕਹਿੰਦਾ ਵੀ 5 ਲੱਖ ਰੁਪਈਆ ਦਿੱਤਾ। ਮੈਨੂੰ ਐ ਤਾਂ ਦੱਸ ਦਿਓ ਵੀ ਕਿਹਨੇ ਦਿੱਤਾ, ਐਫੀਡੇਵਿਟ ਤਾਂ ਦਿਓ।
ਦਿਆ ਕਿੱਥੇ ਚੈੱਕ ਕੱਟ ਨਹੀਂ ਦਿਆ ਮੈਨੂੰ।
ਕੋਈ ਚੈੱਕ ਦਿੱਤਾ, ਕੋਈ ਪੈਸਾ ਦਿੱਤਾ, ਦਓ ਤਾਂ ਸਹੀ। ਹੁਣ ਉਹ ਵੀ ਨਹੀਂ ਦਿੰਦੇ। ਹੁਣ ਮਟੌਰ ਦਾ ਐਸਐਚਓ ਤੇ ਮੁਨਸ਼ੀ ਆ, ਮੇਰੀ ਅਰਜ਼ੀ ਆ ਐਸਐਸਪੀ ਨੂੰ ਭੇਜੀ, ਡੀਸੀ ਸਾਹਿਬ ਦੇ ਰਾਹੀਂ ਗਈ ਹੋਈ ਆ। ਇਹਦਾ ਨੰਬਰ ਵੀ ਨਹੀਂ ਦੇ ਰਹੇ। ਇਨਸਾਫ ਦਾ ਜਿਹੜਾ ਮਿਲਣਾ ਮਿਲਣਾ, ਨੰਬਰ ਵੀ ਨਹੀਂ ਦੇ ਰਹੇ। ਦੇਖ ਲਓ ਤੁਸੀਂ।
ਤੇ ਹੁਣ ਅੱਜ ਆਏ ਹੋ ਤੁਸੀਂ, ਕੀ ਭਰੋਸਾ ਮਿਲਿਆ ਤੇ ਤੁਹਾਨੂੰ ਲੱਗਦਾ?
ਸਿਰਫ ਭਰੋਸਾ ਮਿਲਿਆ ਜੀ। ਇਹ ਤਾਂ ਸਿਰਫ ਗਊਆਂ ਤੋਂ ਮਿੱਟੀ ਲਾਹੁਣ ਵਾਲੀ ਗੱਲ ਆ। ਭਰੋਸਾ ਸਾਨੂੰ ਹਰੇਕ ਵਾਰੀ ਦਿੰਦੇ ਨੇ, ਇੱਕ ਵਾਰੀ ਨਹੀਂ ਦਿੱਤਾ।
गरीबदास मुल्लापुर से आए हैं साहब। हम कान सफाई वाले बंदे हैं। हमको करीबन 15 साल हो गए नदी में बैठे हुए। नदी के अंदर परसों के रोज जो डीसी साहब आया साहब, बिना बोल डिप्टी साहब ने हमारी झुग्गियाँ है ना सर जी, रिद बिद करके तोड़ गए। तोड़ने के बाद में हाथा जोड़ी नहीं मानी। बच्चे आए तो बच्चों पे जेसीबी चढ़ा रहे हैं, बड़े आ रहे हैं, बड़े आ रहे हैं। बड़े जो कुछ बोलते हैं, कहते तो आड़ा पर्चा कट जाऊंगा, तुसी बोलो ही मत। तो साहब करीबन 30-40 झुग्गियाँ ना है ना तोड़ ताड़ के रद्द बिद बना के चले गए।
अब साहब से बात हुई है, उन्होंने क्या कहा है?
साहब ने कहा कि भाई तुम्हारी तो ये है कि आपका वो मसला है नदी का, पानी का है, तो आप अपने आप समेटो। अब ਅਸੀਂ ਕੀ समेटिए? क्या तो वहाँ पे लाशें बिछेंगी और या फिर हम मरेंगे या कोई आने वाला मरेगा। हकीकत बात तो ये है, 15 साल से बैठे हुए हैं, या तो मरेंगे या मारेंगे।
मेरी था। 4 महीने के बाद भी पुलिस वाले आरोपियों को गिरफ्तार।
कहाँ पे हत्या हुआ है?
बलौंगी थाने, बलौंगी जी। 4 महीने के बाद भी आरोपियों को पुलिस गिरफ्तार नहीं कर सकी। इसका कारण है कि बलौंगी पुलिस इस केस के अनुसंधानकर्ता बविंदर सिंह ने आरोपियों के साथ मिले हुए हैं।
पता चला है कि उस लड़की का हस्बैंड तो पकड़ लिया है पुलिस ने।
तो हस्बैंड और दो आरोपी बचे हुए हैं।
और कुछ?
और ये बात है कि वो पोस्टमार्टम रिपोर्ट देने से भी इनकार कर रहे थे। पुलिस वाले दो लेडीज को अरेस्ट नहीं कर सके तो बड़े बड़े गैंगस्टरों को कैसे अरेस्ट कर पाएंगे?
सर, मैं मुल्लापुर गरीबदास से कॉलोनी से आया हूँ।
क्या प्रॉब्लम है आपको?
सर, प्रॉब्लम ये थी कि हम 15 साल से पड़े हुए हैं झुग्गियों में नदी के पास, जो कि अब ये 15 सालों में ऐसी कोई अनहोनी नहीं है ये, जो कि कल परसों से हमारी अनहोनी आ चुकी है। एतवार का टाइम था, जो कि हमारी झुग्गियाँ सारी तोड़ दी गई हैं, गरीब घर घर मर चुके हैंगे, बच्चों के ऊपर जेसीबियाँ चढ़ा रहे थे। ठीक है सर, सब डिप्टी साहब ने मिलकर ये सारा काम करवा रहे हैं। हम सरकार तक हमारी अपील देना चाह रहे हैं कि भी जो हमारा रहना सहना है, बस हमारे को वहाँ तक रहने दीजिएगा। हम किसी से कोई कब्जा नहीं कर रहे, कोई कुछ नहीं कर रहे, बस सरकार से हम एक अपील रख रहे हैं कि हम नदी में पड़े हैं, हमें वहीं पड़े रहने दीजिएगा। बस इतनी सरकार से हम मदद मांगना चाहते हैं।
पिछले क्या कहा आपको?
पिछले 10-12 सालों से बाथरूम वाले काम कर रहे हैं आराम से। ठेकेदार हर साल चेंज होता था और हर साल नवा ठेकेदार आ जाता था, किसी से कोई प्रॉब्लम नहीं पड़ी है। मगर अभी ये 2024 अप्रैल से नवा ठेकेदार आया है, सुलभ इंटरनेशनल कंपनी है, इसने 200 बंदे बाहर काम से निकाल दिए हैं और उसके बाद रिश्वत ले लेके भर्तियां करनी शुरू कर दी हैं, रिश्वत ले लेके काम पे कर्मचारी रखने शुरू कर दिए हैं। हमारे पास हलफिया बयान है, हमारे पास गवाह है, हमारे पास सबूत है, तो इनके खिलाफ सबूत हैं और इनके खिलाफ सख्त से सख्त से सख्त कार्रवाई होनी चाहिए। हमें रोज़गार मिले, हमारी 5 महीने की सैलरी जो पेंडिंग है वो मिलनी चाहिए। जो दोषी हैं उनके खिलाफ कानूनी कार्रवाई होनी चाहिए।